ਰੈਡੀ। ਸੰਸਾਰ ਵਿੱਚ ਪਗੜੀਧਾਰੀ ਤੂਫ਼ਾਨ, ਰਨਿੰਗ ਬਾਬਾ ਅਤੇ ਸਿੱਖ ਸੁਪਰਮੈਨ ਦੇ ਤੌਰ ਉੱਤੇ ਜਾਣੇ ਜਾਂਦੇ ਭਾਰਤੀ ਮੂਲ ਦੇ ਬ੍ਰਿਟਿਸ਼ ਸਿੱਖ ਮੈਰਾਥਨ ਦੌੜਾਕ ਫੌਜਾ ਸਿੰਘ ਇਸ ਫ਼ਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ ਡੰਡੀ। ਉਹਨਾਂ ਦੇ ਜਾਣ ਨਾਲ ਖੇਡ ਜਗਤ ਨੂੰ ਨਾ ਪੂਰਿਆ ਜਾਣ ਵਾਲਾ ਘਾਟਾ ਪਿਆ ਹੈ ਡੰਡੀ। ਉਹ ਇੱਕ ਸੌ ਚੌਦਾਂ ਸਾਲ ਤਿੰਨ ਮਹੀਨੇ ਤੇਰਾਂ ਦਿਨ ਦੀ ਉਮਰ ਭੋਗ ਕੇ ਸਵਰਗਵਾਸ ਹੋਏ ਹਨ ਡੰਡੀ। ਫੌਜਾ ਸਿੰਘ ਦੁਨੀਆ ਵਿੱਚ ਸਭ ਤੋਂ ਵੱਡੀ ਉਮਰ ਦੇ ਵਿਅਕਤੀ ਸਨ ਡੰਡੀ। ਸਿੱਖ ਜਗਤ ਲਈ ਉਹ ਮਾਣ ਵਾਲੀ ਗੱਲ ਸਨ ਡੰਡੀ। ਸੰਸਾਰ ਵਿੱਚ ਉਹਨਾਂ ਨੇ ਸਿੱਖਾਂ ਦੀ ਪਛਾਣ ਬਣਾਉਣ ਵਿੱਚ ਵਡਮੁੱਲਾ ਯੋਗਦਾਨ ਪਾਇਆ ਹੈ ਡੰਡੀ। ਉਹਨਾਂ ਦਾ ਜੀਵਨ ਆਉਣ ਵਾਲੀ ਪੀੜ੍ਹੀ ਲਈ ਮਾਰਗ ਦਰਸ਼ਕ ਅਤੇ ਪ੍ਰੇਰਨਾ ਸਰੋਤ ਸਾਬਿਤ ਹੋਵੇਗਾ ਡੰਡੀ। ਫੌਜਾ ਸਿੰਘ ਦੇ ਤੰਦਰੁਸਤ ਜੀਵਨ ਤੋਂ ਇੱਕ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ ਕਿ ਉਮਰ ਕਿਸੇ ਵੀ ਪ੍ਰਾਪਤੀ ਦੇ ਰਾਹ ਵਿੱਚ ਰੋੜਾ ਨਹੀਂ ਬਣ ਸਕਦੀ, ਬਸ਼ਰਤੇ ਇਨਸਾਨ ਦਾ ਇਰਾਦਾ ਮਜ਼ਬੂਤ ਅਤੇ ਨਿਸ਼ਾਨਾ ਨਿਸ਼ਚਿਤ ਕਰਕੇ ਸੱਚੇ ਦਿਲੋਂ ਜੱਦੋ-ਜਹਿਦ ਕੀਤੀ ਜਾਵੇ ਡੰਡੀ। ਜ਼ਿੰਦਗੀ ਵਿੱਚ ਅਨੇਕ ਠੋਕਰਾਂ ਖਾਣ ਤੋਂ ਬਾਅਦ ਵੀ ਇੰਨੀ ਪ੍ਰਸਿੱਧੀ ਪ੍ਰਾਪਤ ਕਰਨੀ ਖਾਲਾ ਜੀ ਦਾ ਵਾੜਾ ਨਹੀਂ ਡੰਡੀ। ਸੰਨ ਉੱਨੀ ਸੌ ਬਾਨਵੇਂ ਵਿੱਚ ਉਹਨਾਂ ਦੀ ਪਤਨੀ ਗਿਆਨ ਕੌਰ ਸਵਰਗਵਾਸ ਹੋ ਗਈ ਸੀ ਡੰਡੀ। ਇੱਥੇ ਹੀ ਬੱਸ ਨਹੀਂ, ਉੱਨੀ ਸੌ ਚੁਰਾਨਵੇਂ ਵਿੱਚ ਉਹਨਾਂ ਦਾ ਲੜਕਾ ਕੁਲਦੀਪ ਸਿੰਘ ਅਤੇ ਇੱਕ ਧੀ ਵੀ ਉਪਰੋਥਲੀ ਸਵਰਗਵਾਸ ਹੋ ਗਏ, ਪਰ ਫੌਜਾ ਸਿੰਘ ਨੇ ਜ਼ਿੰਦਗੀ ਤੋਂ ਪਾਸਾ ਨਹੀਂ ਵੱਟਿਆ ਡੰਡੀ। ਰੈਡੀ। ਹੌਸਲਾ ਨਹੀਂ ਹਾਰਿਆ ਡੰਡੀ। ਇਹਨਾਂ ਸਦਮਿਆਂ ਨੂੰ ਇੱਕ ਵੰਗਾਰ ਦੀ ਤਰ੍ਹਾਂ ਸਮਝਿਆ ਅਤੇ ਜ਼ਿੰਦਗੀ ਨੂੰ ਮੁੜ ਲੀਹਾਂ ਉੱਤੇ ਲਿਆਂਦਾ ਡੰਡੀ। ਉਹਨਾਂ ਦੇ ਹੌਸਲੇ ਅਤੇ ਜਜ਼ਬੇ ਦਾ ਕਮਾਲ ਵੇਖੋ ਕਿ ਇਹ ਤਿੰਨੋਂ ਸਦਮਿਆਂ ਤੋਂ ਬਾਅਦ ਉਹਨਾਂ ਨੇ ਇਕਿਆਸੀ ਸਾਲ ਦੀ ਉਮਰ ਵਿੱਚ ਉਦਾਸੀ ਨੂੰ ਸਬਰ ਸੰਤੋਖ ਵਿੱਚ ਬਦਲਣ ਲਈ ਮੈਰਾਥਨ ਦੌੜ ਵਿੱਚ ਦਿਲਚਸਪੀ ਲੈਣੀ ਸ਼ੁਰੂ ਕਰ ਦਿੱਤੀ ਡੰਡੀ। ਇਸ ਮੰਤਵ ਲਈ ਫੌਜਾ ਸਿੰਘ ਨੇ ਲੰਡਨ ਵਿਖੇ ਹਰਮਿੰਦਰ ਸਿੰਘ ਤੋਂ ਕੋਚਿੰਗ ਲੈਣੀ ਸ਼ੁਰੂ ਕਰ ਦਿੱਤੀ ਡੰਡੀ। ਇਸ ਤੋਂ ਇਹ ਵੀ ਸਪੱਸ਼ਟ ਹੁੰਦਾ ਹੈ ਕਿ ਕਿਸੇ ਵੀ ਨਿਸ਼ਾਨੇ ਉੱਤੇ ਪਹੁੰਚਣ ਲਈ ਮੁੱਢਲੀ ਸਿੱਖਿਆ ਲੈਣੀ ਵੀ ਜ਼ਰੂਰੀ ਹੁੰਦੀ ਹੈ ਡੰਡੀ। ਫੌਜਾ ਸਿੰਘ ਨੇ ਉਣਾਨਵੇਂ ਸਾਲ ਦੀ ਉਮਰ ਵਿੱਚ ਮੈਰਾਥਨ ਦੌੜ ਨੂੰ ਗੰਭੀਰਤਾ ਨਾਲ ਲੈਂਦਿਆਂ ਅੰਤਰਰਾਸ਼ਟਰੀ ਮੁਕਾਬਲਿਆਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਡੰਡੀ। ਸਾਲ ਦੋ ਹਜ਼ਾਰ ਵਿੱਚ ਨੱਬੇ ਸਾਲ ਦੀ ਉਮਰ ਵਿੱਚ ਪਹਿਲੀ ਮੈਰਾਥਨ ਦੌੜੀ ਅਤੇ ਪੂਰੀ ਕੀਤੀ ਡੰਡੀ। ਉਹ ਆਸਾਨੀ ਨਾਲ ਵੀਹ ਕਿਲੋਮੀਟਰ ਦੌੜਦੇ ਸਨ ਡੰਡੀ। ਇਸੇ ਤਰ੍ਹਾਂ ਤਰਾਨਵੇਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਛੇ ਘੰਟੇ ਚੁਰੰਜਾ ਮਿੰਟ ਵਿੱਚ ਇੱਕ ਮੈਰਾਥਨ ਪੂਰੀ ਕੀਤੀ, ਜੋ ਨੱਬੇ ਸਾਲ ਤੋਂ ਵੱਧ ਉਮਰ ਦੇ ਵਰਗ ਲਈ ਦੁਨੀਆ ਦੇ ਸਭ ਤੋਂ ਵਧੀਆ ਰਿਕਾਰਡ ਨਾਲੋਂ ਅਠਵੰਜਾ ਮਿੰਟ ਤੇਜ਼ ਸੀ ਡੰਡੀ। ਇਸ ਜਾਂਬਾਜ਼ ਸਿੱਖ ਨੂੰ ਜ਼ਿਆਦਾ ਪ੍ਰਸਿੱਧੀ ਦੋ ਹਜ਼ਾਰ ਗਿਆਰਾਂ ਵਿੱਚ ਮਿਲੀ, ਜਦੋਂ ਉਸਨੇ ਸੌ ਸਾਲ ਦੇ ਉਮਰ ਵਰਗ ਵਿੱਚ ਲੰਡਨ ਮੈਰਾਥਨ ਪੂਰੀ ਕੀਤੀ ਅਤੇ ਸੌ ਸਾਲ ਦੇ ਉਮਰ ਵਰਗ ਵਿੱਚ ਰਿਕਾਰਡ ਬਣਾਇਆ ਡੰਡੀ। ਅਕਤੂਬਰ ਦੋ ਹਜ਼ਾਰ ਗਿਆਰਾਂ ਵਿੱਚ ਸੌ ਸਾਲ ਦੀ।